ਸੋ ਨਿਹਾਲ।
ਜਿਹੜੇ ਨਾਲ ਸਾਥੀ ਆਏ ਨੇ, ਮੌਜੂਦਾ ਮੈਂਬਰ ਪੰਚਾਇਤ ਆ ਜਿਹੜੇ ਦਿਲਬਾਗ ਸਿੰਘ ਸੂਰ ਕਲਾਂ ਤੋਂ, ਉਹ ਲਾਗੇ ਆ ਜਾਣ। ਮਨਦੀਪ ਸਿੰਘ ਖਾਸਾ ਬਾਬੇ ਕੜੇ ਵਾਲੇ ਦੇ ਡੇਰੇ ਜਿਹੜੇ ਤੁਸੀਂ ਕਿਹਾ ਸੀ, ਰਣਜੋਤ ਸਿੰਘ ਕਿਲਾ ਨੱਥਾ ਸਿੰਘ ਮਨੋਹਰ, ਜੀਤ ਸਿੰਘ ਜੀ ਕਿਲਾ ਨੱਥਾ ਸਿੰਘ ਤੋਂ, ਬਲਾਕ ਪ੍ਰਧਾਨ ਸਰਦਾਰ ਕੁੰਦਨ ਸਿੰਘ ਵੈਰੋਂਕੇ, ਉਹ ਵੀ ਆ ਜਾਣ।
ਸਾਬਕਾ deputy C M, member parliament Sardar Sukhjinder Singh Randhawa ji, ਛੋਟਾ ਭਰਾ ਉਹਦੇ ਵੀਰ ਮੁਕੇਰੀਆਂ ਤੋਂ ਸਰਬਜੋਤ ਸਿੰਘ ਸਾਬੀ ਜੀ, ਸਾਡੇ ਬਲਾਕ ਪ੍ਰਧਾਨ ਔਰ ਇਸ ਇਲਾਕੇ ਦੀ ਜਿੰਨੀਆਂ ਵੀ ਸ਼ਖਸੀਅਤਾਂ ਇੱਥੇ ਬੈਠੀਆਂ ਔਰ ਖਾਸ ਤੌਰ ਤੇ ਜਗਜੀਤ ਸਿੰਘ ਜੀ ਜੋ ਚੇਅਰਮੈਨ ਸਾਹਿਬ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਪਣੇ ਸਾਥੀਆਂ ਸਮੇਤ ਅੱਜ ਕਾਂਗਰਸ ਨੂੰ ਜੁਆਇਨ ਕਰ ਰਹੇ ਆ ਔਰ ਸਾਹਮਣੇ ਬੈਠੀ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ। ਫਤਿਹ ਦਾ ਜਵਾਬ ਫਤਿਹ ਜੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਆ ਕਿ ਅੱਜ ਸਾਡਾ ਭਰਾ ਸਮਾਂ ਰਹਿੰਦਿਆਂ ਵਾਪਸ ਕਾਂਗਰਸ ਪਾਰਟੀ ਦੇ ਵਿੱਚ ਅਹੁਦਾ ਛੱਡ ਕੇ, ਮਾਰਕੀਟ ਕਮੇਟੀ ਦੀ ਚੇਅਰਮੈਨੀ ਛੱਡ ਕੇ ਔਰ ਕਾਂਗਰਸ ਨੂੰ ਜੁਆਇਨ ਕੀਤਾ ਔਰ ਜਿਨ੍ਹਾਂ ਨੇ ਅਸਤੀਫਾ ਦਿੱਤਾ ਔਰ ਅਜੇ ਤੱਕ ਵੀ ਉਹ ਅਸਤੀਫਾ ਮਨਜ਼ੂਰ ਨਹੀਂ ਹੋਇਆ। ਮੈਨੂੰ ਦੱਸ ਰਹੇ ਸੀ ਕਿ ਸੈਕਟਰੀਏਟ ਤੋਂ ਫੋਨ ਆ ਰਹੇ ਆ ਕਿ ਤੁਸੀਂ ਦੁਬਾਰਾ ਜੁਆਇਨ ਕਰੋ। ਹੁਣ ਤੇ ਦੁਬਾਰਾ ਜੁਆਇਨ ਕਰਨ ਵਾਲੀ ਗੱਲ ਤੇ ਤਾਂ ਨੰਗੀਆਂ ਤਾਰਾਂ ਨੂੰ ਹੱਥ ਲਾਉਣ ਵਾਲੀ ਗੱਲ ਹੀ ਆ। ਹੁਣ ਤੇ ਜਿਹੜੇ ਨਾਲ ਅੰਦਰ ਖਾਤੇ ਬੈਠੇ ਆ ਜਗਜੀਤ ਸਿੰਘ ਜੀ, ਉਹ ਵਾਕਿਆ ਤੁਹਾਡੀ ਗੱਲ ਸਹੀ ਐ, ਐਵੇਂ ਡਰਦੇ ਡਰਦੇ ਬੈਠੇ ਆ। ਤਿੰਨਾਂ ਚੌਂ ਮਹੀਨਿਆਂ ਦੀ ਗੱਲ ਆ, ਉਹ ਤੋਂ ਬਾਅਦ ਇਦਾਂ ਛਾਲਾਂ ਮਾਰਨੀਆਂ ਲੋਕਾਂ ਨੇ ਵੀ ਇਹਨਾਂ ਸੋਚਿਆ ਵੀ ਨਹੀਂ ਹੋਣਾ। ਔਰ ਜਦੋਂ ਤੁਸੀਂ ਜੇ ਛੱਡ ਕੇ ਵੀ ਗਏ ਸੀ ਨਾ ਪਾਰਟੀ, ਉਦੋਂ ਬੜੀ ਦੁਨੀਆ ਛੱਡ ਕੇ ਗਈ ਆ, ਤੁਸੀਂ ਇਕੱਲੇ ਨਹੀਂ ਗਏ। ਲੱਗਿਆ ਸੀ ਲੋਕਾਂ ਨੂੰ ਵੀ ਭਗਵੰਤ ਮਾਨ ਸਾਹਿਬ ਔਰ ਇਹਨਾਂ ਦੀ ਜਿੰਨੀ ਟੀਮ ਆ, ਪਤਾ ਨਹੀਂ ਕਿਹੜੀ ਇਹਨਾਂ ਨੇ ਗਿੱਦੜ ਸਿੰਗੀ ਇਹਨਾਂ ਕੋਲ ਪੰਜਾਬ ਇਹਨਾਂ ਨੇ ਸੋਨੇ ਦਾ ਬਣਾ ਦੇਣਾ। ਤੇ ਜਿੱਥੇ ਤੱਕ ਪੰਜਾਬ ਲੈ ਕੇ ਆਏ ਸੀ ਅਸੀਂ, ਅੱਜ ਬਟਾਲਾ, ਡੇਰਾ ਬਾਬਾ ਨਾਨਕ, ਕਲਾਨੌਰ ਤੇ ਫਿਰ ਗੁਰਦਾਸਪੁਰ, ਇਹ ਗੜ੍ਹ ਬਣ ਗਿਆ ਗੈਂਗਸਟਰਾਂ ਦਾ।
ਸਾਡੇ ਜ਼ਿਲ੍ਹੇ ਦੇ ਪ੍ਰਧਾਨ ਕਾਂਗਰਸ ਦੇ ਪਾੜਾ ਸਾਹਿਬ ਸਰਬਜੋਤ ਸਿੰਘ ਸਾਬੀ ਜੀ, ਅੱਜ ਮੇਰਾ ਆਪਣਾ ਹੀ ਸਾਥੀ, ਮੇਰਾ ਛੋਟਾ ਭਰਾ ਜਗਜੀਤ, ਔਰ ਮੇਰੇ ਨਾਲ ਹੁੰਦਾ ਤੇ ਸਭ ਤੋਂ ਵੱਧ ਕੰਮ ਕਰਦਾ ਹੁੰਦਾ ਸੀ। ਤੇ ਜਗਜੀਤ, ਹੁਣ ਆਪਾਂ ਨਾ ਜਦੋਂ ਕੋਈ ਚੀਜ਼ ਮਿਲਦੀ, ਹੁਣ ਛੱਡਣੀ, ਉਹਨੂੰ ਪਰਮਾਨੈਂਟ ਹੀ ਕੋਲ ਰੱਖਣੀ ਹੈ ਇਹਦੇ ਬਾਅਦ, ਠੀਕ ਹੈ ਨਾ?
ਤੁਸੀਂ ਘੁੱਟ ਕੇ ਬਾਂਹ ਫੜੀ ਰੱਖੋ ਬਸ,
ਨਹੀਂ ਨਹੀਂ, ਤੇਰੀ ਮੈਂ ਪਹਿਲਾਂ ਹੀ, ਪਰ ਮੈਨੂੰ ਤਾਂ ਅੱਜ ਤੱਕ ਨਹੀਂ ਸਮਝ ਲੱਗੀ ਤੂੰ ਚਲਾ ਕਿੱਦਾਂ ਗਿਆ।
ਬਦਲਾਅ ਹੀ ਨਾ ਲਿਆਉਣਾ ਪਵੇ।
ਨਹੀਂ ਨਹੀਂ, ਮੈਨੂੰ ਅੱਜ ਤੱਕ ਨਹੀਂ ਸਮਝ ਲੱਗੀ। ਉਦੋਂ ਕਹਿੰਦਾ ਮੇਰਾ ਨੰਬਰ ਨੋਟ ਕਰ ਲਓ, ਮੈਂ ਕਿਹਾ ਤੇਰਾ ਨੰਬਰ ਇਹੋ ਹੀ ਹੈ ਨਾ, ਮੈਂ ਅੱਜ ਤੱਕ ਨਹੀਂ ਇਹਦਾ ਨੰਬਰ ਡਿਲੀਟ ਕੀਤਾ,
ਸਾਰੇ ਬਲਿਆਂ ਦੇ ਨੇ ਲਾਏ ਇਸ ਤਰ੍ਹਾਂ।
ਮੈਨੂੰ ਪਤਾ। ਤੇ ਇਹ ਮੇਰਾ ਪ੍ਰਧਾਨ ਚੇਅਰਮੈਨ ਸਾਹਿਬ ਹੁਣੇ ਸਟੇਜ ਤੇ ਬੈਠੇ, ਸਾਰੇ ਤੁਸੀਂ ਮੇਰੇ ਭਰਾ ਬੈਠੋ, ਸਰਪੰਚ ਸਾਹਿਬ ਬੈਠੇ ਨੇ। ਵਾਕਿਆ ਹੀ ਪਾੜਾ ਸਾਹਿਬ, ਜਿੱਦਾਂ ਤੁਹਾਡੇ ਇਲਾਕੇ 'ਚ ਨੇ ਨਾ ਕਿ ਤੁਹਾਡੇ ਕਿਸੇ ਬੰਦੇ ਦੀ ਖਲੜੀ 'ਚ ਕੋਈ ਡਰ ਨਹੀਂ, ਤੇ ਉਦਾਂ ਹੀ ਇਹ ਨੇ, ਨਾ ਇਹ ਝੁਕਦੇ ਨੇ ਤੇ ਨਾ ਹੀ ਇਹ ਲਿਫਦੇ ਨੇ। ਪਿਆਰ ਨਾਲ ਭਾਵੇਂ ਜੋ ਮਰਜ਼ੀ ਕਰਾ ਲਓ, ਤੇ ਜੇ ਮੈਂ ਵੀ ਥੋੜਾ ਜਿਹਾ ਆਕੜ ਜਾਂ ਤੇ ਆਕੜ ਮੇਰੇ ਨਾਲ ਵੀ ਜਾਂਦੇ ਨੇ, ਠੀਕ ਹੈ ਨਾ? ਕਿਉਂ ਸਰਪੰਚ ਸਾਹਿਬ? ਆ ਮੇਰਾ ਸਰਪੰਚ ਹੀ ਮੇਰੇ ਕੋਲ ਘੇਰੇ ਨਹੀਂ ਆਉਂਦਾ। ਬਿਲਕੁਲ ਨਹੀਂ ਦੇਖਿਆ, ਮੈਂ ਤਾਂ ਹੀ ਮੈਂ ਮੈਂ ਤਾਂ ਹੀ ਸੁਣਾਈ ਗੱਲ, ਮੈਂ ਕਿਹਾ ਜੇ ਕਈ ਵਾਰ ਮੇਰੇ ਨਾਲ ਵੀ ਆਕੜ ਕੇ ਆ ਜਾਂਦੇ ਨੇ।
ਪਿੱਛੇ ਨਹੀਂ ਹਟਣਾ ਚਾਹੀਦਾ। ਕਈ ਵਾਰੀ ਤੁਸੀਂ ਵੀ
ਤੋ ਇਹ ਕਰਕੇ ਜਿੱਥੇ ਪਰਿਵਾਰ ਦੀ ਗੱਲ ਆ ਜਾਂਦੀ ਹੈ ਨਾ, ਜਿੱਦਾਂ ਪਰਿਵਾਰ ਤੇ ਗੱਲ ਆ ਜਾਂਦੀ ਆ, ਉਹ ਕਦੀ ਵੀ ਲੀਡਰ ਫੇਲ ਨਹੀਂ ਹੁੰਦਾ। ਤੇ ਇਹ ਦਸਾਂ ਨੌਵਾਂ ਦੀ ਕਿਰਤ ਆ, ਤੇ ਜਿਹੜੀਆਂ ਬਾਕੀ ਕਿਰਤਾਂ ਹੁੰਦੀਆਂ ਉਹਦੇ 'ਚ ਕੋਈ ਨਹੀਂ ਜੇ ਬਚਤ ਹੁੰਦੀ ਆ। ਜਿਵੇਂ ਚੇਅਰਮੈਨ ਲੱਗਾ ਸੀ, ਜੋ ਮਰਜ਼ੀ ਕਰ ਸਕਦਾ ਸੀ, ਇਹਦੀ ਇਮਾਨਦਾਰੀ ਨੇ ਇਹਨੂੰ ਮਾੜਾ ਕੰਮ ਕਰਨ ਲਈ ਇਹਨੂੰ ਆਇਆ ਹੀ ਨਹੀਂ ਇਹਦੇ ਦਿਮਾਗ 'ਚ, ਤੇ ਨਾ ਇਹਨੇ ਪਹਿਲਾਂ ਕਰੀ ਆ ਤੇ ਨਾ ਹੀ ਹੁਣ ਹੀ ਆਇਆ। ਅੱਜ ਜੋ ਪੰਜਾਬ ਦੇ ਵਿੱਚ ਹਾਲਾਤ ਨੇ, ਇਹ ਪਤਾ ਦੁੱਖ ਕਿਹਨੂੰ ਪਤਾ ਹੁੰਦਾ? ਜੇ ਕੋਈ ਸਭ ਤੋਂ ਔਖਾ ਕੋਈ ਮੋਢਾ ਨਾ, ਉਹ ਪੁੱਤ ਦੀ ਅਰਥੀ ਨੂੰ ਦੇਣਾ ਹੁੰਦਾ। ਕੋਈ ਬਾਪ ਜਦੋਂ ਆਪਣੇ ਪੁੱਤ ਦੀ ਅਰਥੀ ਲੈ ਕੇ ਤੁਰਦਾ ਨਾ, ਜਿਹੜੇ ਗੈਂਗਸਟਰ ਮਾਰ ਕੇ ਜਾਂਦੇ ਨੇ, ਉਸ ਬਾਪ ਦਾ ਤੇ ਉਸ ਮਾਂ ਦਾ ਤੇ ਉਸ ਧੀ ਦਾ ਜਿਹਦਾ ਸਿਰ ਦਾ ਸਾਈਂ ਜਾਂਦਾ, ਇਹ ਉਹ ਹੀ ਦੱਸ ਸਕਦੇ ਨੇ।